ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ Type 1 ਤੇ Type 2 ਸ਼ੂਗਰ ਵਿੱਚ ਕੀ ਫਰਕ ਹੈ, ਇਸ ਬਾਰੇ ਗੱਲ ਕਰਾਂਗੇ। Type 1 ਬਾਰੇ ਗੱਲ ਕਰਦੇ ਹਾਂ। ਆਟੋਇਮਿਊਨ ਬਿਮਾਰੀ, ਸਰੀਰ ਦਾ ਆਪਣਾ ਇੰਸੁਲਿਨ ਸਿਸਟਮ ਗਲਤੀ ਨਾਲ ਇੰਸੁਲਿਨ ਬਣਾਉਣ ਵਾਲੀਆਂ ਕੋਸ਼ਿਕਾਵਾਂ ਨੂੰ ਨਸ਼ਟ ਕਰ ਦਿੰਦਾ ਹੈ। Type 1 ਸ਼ੂਗਰ ਬਚਪਨ ਜਾਂ ਨੌਜਵਾਨਾਂ ਵਿੱਚ ਆਉਂਦੀ ਹੈ। ਆਮ ਤੌਰ 'ਤੇ 10 ਤੋਂ 25 ਸਾਲ ਦੀ ਉਮਰ ਵਿੱਚ ਸ਼ੁਰੂ ਹੁੰਦੀ ਹੈ। ਰੋਜ਼ ਇੰਸੁਲਿਨ ਲਗਾਉਣੀ ਪੈਂਦੀ ਹੈ। ਇਲਾਜ ਲਈ ਰੋਜ਼ ਇੰਸੁਲਿਨ ਦੇ ਟੀਕੇ ਲਗਾਉਣੇ ਪੈਂਦੇ ਹਨ। ਬਿਨਾਂ ਇੰਸੁਲਿਨ ਦੇ ਜੀਣਾ ਮੁਸ਼ਕਿਲ ਹੁੰਦਾ ਹੈ। ਇੰਸੁਲਿਨ ਨਹੀਂ ਬਣਦੀ। ਸਰੀਰ ਵਿੱਚ ਪੈਂਕਰੀਆਸ ਇੰਸੁਲਿਨ ਬਣਾਉਣਾ ਬੰਦ ਕਰ ਦਿੰਦਾ ਹੈ। ਅੱਗੇ ਗੱਲ ਕਰਦੇ ਹਾਂ Type 2 Diabetes ਬਾਰੇ। ਇਹ ਕੀ ਹੁੰਦੀ ਹੈ? ਇੰਸੁਲਿਨ ਬਣਦੀ ਤਾਂ ਹੈ, ਪਰ ਅਸਰਦਾਰ ਨਹੀਂ ਹੁੰਦੀ। ਸਰੀਰ ਇੰਸੁਲਿਨ ਤਾਂ ਬਣਾਉਂਦਾ ਹੈ, ਪਰ ਸਰੀਰ ਦੀਆਂ ਕੋਸ਼ਿਕਾਵਾਂ ਉਸਨੂੰ ਠੀਕ ਤਰ੍ਹਾਂ ਵਰਤ ਨਹੀਂ ਪਾਉਂਦੀਆਂ। ਵੱਧ ਉਮਰ ਵਿੱਚ ਆਉਂਦੀ ਹੈ। ਆਮ ਤੌਰ 'ਤੇ 35 ਸਾਲ ਤੋਂ ਉੱਤੇ ਆਉਂਦੀ ਹੈ, ਪਰ ਹੁਣ ਕਈ ਨੌਜਵਾਨਾਂ ਨੂੰ ਵੀ ਹੋ ਰਹੀ ਹੈ। ਖਾਣ ਪੀਣ, ਵੱਧ ਵਜ਼ਨ ਅਤੇ ਤਣਾਅ ਨਾਲ ਸੰਬੰਧਿਤ। ਮੋਟਾਪਾ, ਗਲਤ ਡਾਈਟ, ਐਕਸਰਸਾਈਜ਼ ਨਾ ਕਰਨੀ ਅਤੇ ਤਣਾਅ ਆਮ ਕਾਰਨ ਹਨ। ਸ਼ੂਗਰ ਨੂੰ ਸਮਝੋ, ਕਾਬੂ 'ਚ ਰੱਖੋ ਤੇ ਖੁਸ਼ ਰਹੋ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਹੋਰ ਐਸੀ ਜਾਣਕਾਰੀਆਂ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਵੋ। ਧੰਨਵਾਦ ਜੀ।